ਪੁਲਿਸ ਅਧਿਕਾਰੀਆਂ ਅਤੇ ਇਹਨਾਂ ਵਿਅਕਤੀਆਂ ਦੇ ਵਿੱਚ ਉਸ ਵੇਲੇ ਕ੍ਰਾਸ ਫਾਇਰਿੰਗ ਦਾ ਮੁਕਾਬਲਾ ਦੇਖਣ ਨੂੰ ਮਿਲਿਆ, ਜਦੋਂ ਦੋਨਾਂ ਪਾਸੋਂ ਤਾੜ-ਤਾੜ ਗੋਲੀਆਂ ਚੱਲੀਆਂ। ਇਸ ਦੌਰਾਨ ਪੁਲਿਸ ਅਧਿਕਾਰੀਆਂ ਦੀ ਚਲਾਈ ਗੋਲੀ ਦੇ ਨਾਲ ਦੋ ਜਾਣੇ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਕਾਬੂ ਕਰ ਲਿਆ। ਲੁੱਟ, ਧਮਕੀ ਅਤੇ ਗੋਲੀਬਾਰੀ ਦੇ ਦੋਸ਼ ਹੇਠ ਪੰਜ ਜਾਣਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਨਜਾਇਜ਼ ਹਥਿਆਰਾਂ ਦਾ ਭੰਡਾਰ ਅਤੇ ਨਕਦੀ ਬਰਾਮਦ ਕੀਤੀ ਹੈ। jalandhar ਕਮਿਸ਼ਨਰੇਟ ਪੁਲਿਸ ਨੇ ਇੱਕ ਅਹਿਮ ਕਾਰਵਾਈ ਕਰਦਿਆਂ ਪੁਲਿਸ ਨਾਲ ਕ੍ਰਾਸ ਫਾਇਰਿੰਗ ਦੌਰਾਨ ਜ਼ਖਮੀ ਕਰਕੇ ਦੋ ਲੁਟੇਰਿਆਂ ਨੂੰ ਭਾਰੀ ਮਾਤਰਾ ਦੇ ਵਿੱਚ ਹਥਿਆਰ ਸਮੇਤ ਕਾਬੂ ਕੀਤਾ ਹੈ। ਪੁਲਿਸ ਨੇ ਜਾਂਚ ਤੋਂ ਬਾਅਦ ਉਹਨਾਂ ਦੇ ਤਿੰਨ ਹੋਰ ਸਾਥੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਹਦੀ ਜਾਣਕਾਰੀ ਦਿੰਦੇ ਹੋਏ ਕਮਿਸ਼ਨਰ ਪੁਲਿਸ ਨੇ ਦੱਸਿਆ ਕਿ ਸ਼ਹਿਰ ਵਾਸੀ ਸ਼ੰਕਰ ਨੇ ਦੱਸਿਆ ਕਿ ਪਿਸਤੌਲ ਦੇ ਨਾਲ ਲੈਸ ਦੋ ਅਣਪਛਾਤੇ ਵਿਅਕਤੀ ਨੇ ਉਸ ਨੂੰ ਲੁੱਟ ਲਿਆ ਤੇ ਹਵਾ ਦੇ ਵਿੱਚ ਗੋਲੀਆਂ ਚਲਾ ਕੇ ਫਰਾਰ ਹੋ ਗਏ। ਸ਼ਿਕਾਇਤ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਜਾਂਚ ਕੀਤੀ ਤਾਂ ਇਹਨਾਂ ਨੂੰ ਕਾਬੂ ਕੀਤਾ।
ਇਹ ਅੱਜ ਤੋਂ 5-6 ਦਿਨ ਪਹਿਲਾਂ ਇੱਕ ਵਕੀਲ ਹੈ jalandhar ਤੋਂ, ਇੱਥੇ ਪ੍ਰੈਕਟਿਸ ਕਰਦੇ ਹੈ, ਕੋਈ ਕੇਸ ਲੜ ਰਹੇ ਸੀਗੇ ਉਹ, ਤੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ, ਗੇਟ ਤੇ ਦੋ ਰਾਊਂਡ ਫਾਇਰ ਹੋਏ ਸੀਗੇ। ਉਹਦੀ ਗੁੱਥੀ ਜਿਹੜੀ ਹੈ ਕ੍ਰਾਈਮ ਬ੍ਰਾਂਚ ਇੰਚਾਰਜ ਤੇ CIA incharge ਲੱਗੇ ਹੋਏ ਸੀਗੇ ਤੇ ਦੋ ਮੇਨ ਜਿਹੜੇ ਸ਼ੂਟਰ ਸੀਗੇ ਜਿਨ੍ਹਾਂ ਨੇ ਗੋਲੀ ਚਲਾਈ ਸੀਗੀ ਉਹ ਫੜੇ ਗਏ। ਇਹ ਲਾਈਵ ਸਨੈਚਿੰਗ ਕਰ ਰਹੇ ਸੀਗੇ ਬਸਤੀ ਬਾਬਾ ਖਾਲ ਦੇ ਏਰੀਆ 'ਚ। ਇਨਫੋਰਮੇਸ਼ਨ ਕੰਟਰੋਲ ਰੂਮ 'ਚ ਗਈ, ਇਹਨਾਂ ਨੂੰ ਘੇਰਿਆ, ਅੰਧੇਰਾ ਸੀਗਾ ਜਿਸ ਜਗ੍ਹਾ ਤੇ, ਤੇ ਕਾਫੀ ਕ੍ਰਾਸ ਫਾਇਰਿੰਗ ਹੋਈ। ਇਹ 3 ਦਿਨ ਪਹਿਲਾਂ ਦੀ ਗੱਲ ਹੈ, ਰਾਤ ਦੀ ਕ੍ਰਾਸ ਫਾਇਰਿੰਗ 'ਚ ਕੋਈ 50 ਦੇ ਕਰੀਬ ਗੋਲੀਆਂ ਵੀ ਚੱਲੀਆਂ ਤੇ ਇਹ ਦੋਨੋਂ ਵਿਅਕਤੀ ਜ਼ਖਮੀ ਹੋ ਗਏ। ਦੋ ਵੈਪਨ ਇਹਨਾਂ ਦੇ ਪੋਜੀਸ਼ਨ ਤੋਂ ਮਿਲੇ, ਇੱਕ ਤੋਂ 315 ਬੋਰ ਦਾ ਕੰਟਰੀ ਮੇਡ ਵੈਪਨ ਹੈ ਤੇ 32 ਬੋਰ ਦੀ ਇੱਕ ਰਿਵਾਲਵਰ ਹੈ। ਤੇ ਇਹਨਾਂ ਵਿੱਚੋਂ ਇੱਕ ਜਿਹੜਾ ਹੈ ਉਹਨੂੰ ਦੋ ਗੋਲੀਆਂ ਲੱਗੀਆਂ, ਪਹਿਲਾਂ ਕ੍ਰਿਟੀਕਲ ਸੀਗਾ, ਹੁਣ ਠੀਕ ਹੈ, ਤੇ ਇੱਕ ਨੂੰ ਇੱਕ ਗੋਲੀ ਲੱਗੀ ਹੈ। ਪਹਿਲਾਂ ਵੀ ਇਹਨਾਂ ਤੇ 2-3 ਸਨੈਚਿੰਗ ਦੇ ਪਰਚੇ ਹੈ। ਜਦ ਇੰਟਰੋਗੇਸ਼ਨ ਹੋਈ ਇਹਨਾਂ ਦੀ, ਇਨਵੈਸਟੀਗੇਸ਼ਨ ਅੱਗੇ ਚਲੀ, ਉਸ ਤੋਂ ਬਾਅਦ ਇੱਕ ਗੁਰਪਾਲ ਅਲੀਆਸ ਗੋਪਾ ਕਰਕੇ ਵਿਅਕਤੀ ਹੈ, ਕਪੂਰਥਲੇ ਦਾ ਰਹਿਣ ਵਾਲਾ ਹੈ, ਜਿਹੜਾ ਫੋਰਨ 'ਚ ਬੈਠਾ ਹੈ। ਇਹਦੀ ਆਲਮੋਸਟ ਸਾਰੀ ਫੈਮਿਲੀ ਵੀ ਫੋਰਨ ਹੈ। ਇਹਦਾ ਇੱਕ ਹੋਰ ਐਸੋਸੀਏਟ ਹੈ ਸ਼ੁਭਮ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਉਹ ਵੀ ਫੋਰਨ ਬੈਠਾ ਹੈ। ਦੋਨੋਂ ਨਾਲ ਰਹਿੰਦੇ ਹੈ। ਇਹਨਾਂ ਨੇ ਇਨ ਦੋਨੋਂ ਵਿਅਕਤੀਆਂ ਨੂੰ, ਧਰੁਵ ਤੇ ਪਵਨ ਨੂੰ ਸੰਪਰਕ ਕਰਕੇ ਇਹ ਐਗਜ਼ੀਕਿਊਟ ਕਰਾਇਆ। ਜਿਹੜਾ ਗੋਪਾ ਹੈ ਉਹਨੇ ਵੈਪਨ ਪ੍ਰੋਵਾਈਡ ਕਰਾਏ ਸੀਗੇ। ਵੈਪਨ ਜਿਹੜੇ ਸੀਗੇ ਉਹ ਸਤਬੀਰ ਤੇ ਸਤਿੰਦਰ, ਸਤਿੰਦਰ ਜਿਹੜਾ ਹੈ ਉਹ ਹੁਸ਼ਿਆਰਪੁਰ ਦਾ ਹੈ, ਸਤਬੀਰ ਜਿਹੜਾ ਹੈ ਉਹ jalandhar ਜ਼ਿਲ੍ਹੇ ਦਾ ਹੈ। ਇਹਨਾਂ ਨੇ ਵੈਪਨ ਪ੍ਰੋਵਾਈਡ ਕਰਾਏ ਸੀਗੇ। ਇਹ ਦੋਨੋਂ ਵੀ ਗ੍ਰਿਫਤਾਰ ਹੋ ਚੁੱਕੇ ਹੈ। ਪਲੱਸ ਇੱਕ ਹੋਰ ਵਿਅਕਤੀ ਹੈ ਜਿਹੜਾ ਸ਼ੁਭਮ ਦਾ ਜਾਣਕਾਰ ਹੈ, ਜਿਹਦਾ ਨਾਮ ਜਤਿੰਦਰ ਹੈ।
ਕਰਤਾਰਪੁਰ ਦਾ ਰਹਿਣ ਵਾਲਾ, ਦੋ ਪਰਚੇ ਪਹਿਲਾਂ ਵੀ ਹੈ ਇਹਦੇ ਤੇ। ਇਹਨੇ ਐਮੂਨੀਸ਼ਨ ਪ੍ਰੋਵਾਈਡ ਕਰਾਇਆ ਸੀਗਾ। ਜਦ ਇਹਨੂੰ ਰਾਉਂਡ ਅਪ ਕੀਤਾ, ਇਹਦੇ ਤੋਂ ਇੱਕ 32 ਬੋਰ ਦਾ ਪਿਸਟਲ ਵੀ ਬਰਾਮਦ ਹੋਇਆ। ਟੋਟਲ ਜਿਹੜੀ ਰਿਕਵਰੀ ਉਹ ਤਿੰਨ ਵੈਪਨਸ ਦੀ ਹੋ ਗਈ ਤੇ ਪੰਜ ਬੰਦੇ ਗ੍ਰਿਫਤਾਰ ਹੈ। ਦੋ ਜਿਹੜੇ ਬਾਹਰ ਬੈਠੇ ਹੈ ਉਹ ਨੋਮੀਨੇਟਡ ਹੈ, ਤਿੰਨ ਹੋਰ ਵਿਅਕਤੀ ਜਿਨ੍ਹਾਂ ਦਾ ਮਾਈਨਰ ਰੋਲ ਵੀ ਹੈ ਉਹ ਵੀ ਨੋਮੀਨੇਟ ਕਰ ਲਏ ਗਏ ਹੈ।
ਜਿਹੜਾ ਸ਼ੁਭਮ ਹੈ ਉਹ ਕਿੱਥੇ ਹੈ? ਲੋਕਲ ਹੈ?
ਨਹੀਂ, ਸ਼ੁਭਮ ਬਾਹਰ ਹੈ ਜੀ, ਕੈਨੇਡਾ ਰਹਿ ਰਿਹਾ।
ਉਹ ਵੀ ਬਾਹਰ ਹੈ ਤੇ ਗੋਪਾ ਦੋ ਦੋ ਜਣੇ ਬਾਹਰ।
ਜੀ।
ਦੇਖਿਆ ਜਾਵੇ ਤਾਂ ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਜਿਸ ਦੇ ਚੱਲਦੇ ਇਹਨਾਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।